ਅੱਜ ਕੁਵਰ ਵਿਜੇਪਰਤਾਪ ਸਿੰਘ ਜੀ ਜਿਹੜੇ ਸਾਡੇ ਬਹੁਤ ਮਿੱਤਰ ਹੈ ਅਮਰਸਰ ਨੋਟ ਤੋਂ ਐਮ ਐਲ ਏ ਐ ਸਾਡਾ ਆਈ ਜੀ ਹੈ ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ ਕਿਉਂਕਿ ਕਿਸੇ ਨੂੰ ਖਬਰ ਹੀ ਨਹੀਂ ਸੀ ਕਿਸੇ ਨੂੰ ਪਤਾ ਹੀ ਨਹੀਂ ਚੇਚੇ ਤਾਈ ਨਹੀਂ ਕਿ ਅੱਜ ਹਾਣਾ ਵਰਤ ਜਾਏਗਾ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਕੂਬਰ ਵਿਜੇ ਪ੍ਰਤਾਪ ਸਿੰਘ ਹਰ ਲੜਾਈ ਨੂੰ ਲੜਦੇ ਆ ਰਹੇ ਆ ਪਰਮਾਤਮਾ ਅਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ 'ਚ ਹੋਰ ਹਿੰਮਤ ਹੈ ਹੋਰ ਬਲ ਹੈ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਆਂ ਦੇਖੋ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਆ ਜਦੋਂ ਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ ਐਮਐਲਏ ਕੁਵਰ ਸਾਹਿਬ ਦੇ ਮੈਸੇਜ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ న్యూਸ ਹੀ ਕਿਸੇ ਟਾਈਮ ਆਈ ਫੇਕ ਹੋ ਜਾਂਦੀ ਹੈ ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ ਫਿਰ ਬਹੁਤ ਥਾਂ ਤੋਂ ਮੈਸੇਜ ਆਏ ਕੁਵਰ ਸਾਹਿਬ ਦੇ ਨਾਲ ਗੱਲ ਹੋਈ ਹੈ ਸੋ ਬਹੁਤ ਮਾੜਾ ਹੋਇਆ ਇਹੋ ਜਿਹਾ ਪਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ ਬੱਚੇ ਨੇ ਦੋ ਬੇਟੀਆਂ ਨੇ ਔਰ ਧਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤੇ ਘਰ ਬਹੁਤ ਰੂਲੀ ਹੀ ਜਾਂਦਾ ਹੈ ਔਰ ਕੁਵਰ ਸਾਹਿਬ ਦੇ ਉੱਤੇ ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁਵਰ ਸਾਹਿਬ ਦੇ ਨਾਲ ਖੜੇ ਆਂ ਡਟ ਕੇ ਖੜੇ ਆਂ ਔਰ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਚੇ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਸਾਡੇ ਅ ਅੰਮ੍ਰਿਤਸਰ ਨੌਰ ਤੋਂ ਐਮਐਲਏ 4 ਵਜੇ ਪ੍ਰਤਾਪ ਜੀ ਦੀ ਧਰਮ ਪਤਨੀ ਜੋ ਕਿ ਸੁਦੀਲੀ ਬਿਛੋੜਾ ਦੇ ਕੇ ਔਰ ਅਚਨਚੇਤ ਉਹਨਾਂ ਦੀ ਮੌਤ ਹੋਈ ਹੈ ਜੋ ਕਿ ਬਹੁਤ ਵੱਡਾ ਸਦਮਾ ਹੈ ਜਿੱਥੇ ਬਤੌਰ ਕਿਉਂਕਿ ਸਮਾਜਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਵਿਚਰਦੇ ਸੀ ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਸਦਮਾ ਹੈ ਉਹਦੇ ਨਾਲ ਉਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਸਦਮਾ ਕਿਉਂਕਿ ਬਹੁਤ ਵੱਡੀ ਕੋਈ ਇਨਾ ਬਿਮਾਰੀ ਨਾਲ ਜੁੰਝਣਾ ਪਿਆ ਨਾ ਕੋਈ ਮੁਸ਼ਕਲਤ ਆਈ ਪਰ ਉਹ ਸੁੱਤੇ ਹੀ ਚੋਂਗੇ ਹਾਰਟ ਦੀ ਪ੍ਰੋਬਲਮ ਆਈ ਸੋ ਮੈਂ ਇਸ ਸਮੇਂ ਦੁੱਖਦਾਈ ਜ਼ाहिर ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਹੈ ਕਿ ਉਹਨਾਂ ਨੂੰ ਪਾਣਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ਣ ਉਹਦੇ ਪਰਿਵਾਰ ਨੂੰ ਪਾਣਾ ਬਣਦਾ ਬਖਸ਼ਣ ਅੱਜ ਕੁਵਰ ਵਿਜੇਪ੍ਰਤਾਪ ਸਿੰਘ ਜੀ ਜਿਹੜੇ ਸਾਡੇ ਬਹੁਤ ਮਿੱਤਰ ਹੈ ਅੰਮ੍ਰਿਤਸਰ ਨੌਰ ਤੋਂ ਐਮਐਲਏ ਐ ਸਾਡਾ ਆਈਜੀ ਹੈ ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ ਕਿਉਂਕਿ ਕਿਸੇ ਨੂੰ ਖ਼ਬਰ ਹੀ ਨਹੀਂ ਸੀ ਕਿਸੇ ਨੂੰ ਪਤਾ ਹੀ ਨਹੀਂ ਚੇਤੇ ਤਾਂ ਹੀ ਨਹੀਂ ਕਿ ਜਿਹਾ ਭਾਣਾ ਵਰਤ ਜਾਏਗਾ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਉਹਰ ਵੀ ਜੇ ਪ੍ਰਤਾਪ ਸਿੰਘ ਫਰ ਲੜਾਈ ਨੂੰ ਲੜਦੇ ਆ ਰਹੇ ਆ ਪਰਮਾਤਮਾ ਅਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ ਚ ਹੋਰ ਹਿੰਮਤ ਹੈ ਹੋਰ ਬਲ ਦੇ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਆਂ ਦੇਖੋ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ ਐਮ.ਐਲ.ਏ. ਕੁਵਰ ਸਾਹਿਬ ਦੇ ਮੈਸੇਜ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ న్యూਸ ਹੀ ਕਿਸੇ ਟਾਈਮ ਆਈ ਫੇਕ ਹੋ ਜਾਂਦੀ ਹੈ ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ ਫਿਰ ਬਹੁਤ ਥਾਂ ਤੋਂ ਮੈਸੇਜ ਆਏ ਕੁਵਰ ਸਾਹਿਬ ਦੇ ਨਾਲ ਗੱਲ ਹੋਈ ਹੈ ਸੋ ਬਹੁਤ ਮਾੜਾ ਹੋਇਆ ਇਹੋ ਜਿਹਾ ਪਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ ਬੱਚੇ ਨੇ ਦੋ ਬੇਟੀਆਂ ਨੇ ਔਰ ਧਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤੇ ਘਰ ਬਹੁਤ ਰੂਲੀ ਹੀ ਜਾਂਦਾ ਹੈ ਔਰ ਕੁਵਰ ਸਾਹਿਬ ਦੇ ਉੱਤੇ ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁਵਰ ਸਾਹਿਬ ਦੇ ਨਾਲ ਖੜੇ ਆਂ ਡਟ ਕੇ ਖੜੇ ਆਂ ਔਰ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਚੇ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਸਾਡੇ ਅ ਅੰਮ੍ਰਿਤਸਰ ਨੌਰ ਤੋਂ ਐਮ ਐਲ ਏ 4 ਵਜੇ ਪ੍ਰਤਾਪ ਜੀ ਦੀ ਧਰਮ ਪਤਨੀ ਜੋ ਕਿ ਸੁਦੀਲੀ ਬਿਛੋੜਾ ਦੇ ਕੇ ਔਰ ਅਚਨਚੇਤ ਉਹਨਾਂ ਦੀ ਮੌਤ ਹੋਈ ਹੈ ਜੋ ਕਿ ਬਹੁਤ ਵੱਡਾ ਸਦਮਾ ਹੈ ਜਿੱਥੇ ਬਤੌਰ ਕਿਉਂਕਿ ਸਮਾਜਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਵਿਚਰਦੇ ਸੀ ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਸਦਮਾ ਹੈ ਉਹਦੇ ਨਾਲ ਉਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਸਦਮਾ ਕਿਉਂਕਿ ਬਹੁਤ ਵੱਡੀ ਕੋਈ ਇਨਾ ਬਿਮਾਰੀ ਨਾਲ ਜੁੰਝਣਾ ਪਿਆ ਨਾ ਕੋਈ ਮੁਸ਼ਕਲਤ ਆਈ ਪਰ ਉਹ ਸੁੱਤੇ ਹੀ ਚੋਂਗੇ ਹਾਰਟ ਦੀ ਪ੍ਰੋਬਲਮ ਆਈ ਸੋ ਮੈਂ ਇਸ ਸਮੇਂ ਦੁੱਖਦਾਈ ਜ਼ाहिर ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਹੈ ਕਿ ਉਹਨਾਂ ਨੂੰ ਪਾਣਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ਣ ਉਹਦੇ ਪਰਿਵਾਰ ਨੂੰ ਪਾਣਾ ਬਣਦਾ ਬਰ ਬਖਸ਼ਣ